ਸੋ ਇਸ ਸਮੇਂ ਅਸੀਂ ਇੱਕ ਛੱਪੜ ਦੇ ਕੰਢੇ ਉੱਤੇ ਖੜੇ ਹਾਂ। ਇਹ ਛੱਪੜ ਉਹੀ ਛੱਪੜ ਹੈ ਜਿਹੜੇ ਕਿਸੇ ਸਮੇਂ ਸਾਡੀ ਵਿਰਾਸਤ ਵਿਰਸੇ ਦਾ ਹਿੱਸਾ ਰਹੇ ਆ, ਪਰ ਸਮੇਂ ਦੇ ਨਾਲ ਇਹ ਪਾਣੀ ਪਲੀਤ ਹੁੰਦਾ ਚਲਾ ਗਿਆ। ਪਰ ਇੱਕ ਪ੍ਰੋਜੈਕਟ ਅਜਿਹਾ ਆਇਆ IIT, ICICI foundation ਦੋਨਾਂ ਦੇ ਸਹਿਯੋਗ ਦੇ ਨਾਲ, ਜਿਹੜਾ ਕਿ ਪਾਣੀ ਨੂੰ ਸਾਫ਼ ਕਰੇਗਾ।
ਇਹਨੂੰ ਪੂਰਾ ਸਾਫ਼ ਕਰਕੇ ਇਹਨੂੰ ਫਿਰ ਜਿਹੜਾ ਪਾਣੀ ਹੈਗਾ ਉਹਨੂੰ ਅਸੀਂ ਇਸਤੇਮਾਲ ਕਰ ਸਕਦੇ ਹਾਂ ਇਰੀਗੇਸ਼ਨ ਤੇ ਵੱਖਰੇ ਵੱਖਰੇ ਤੌਰ ਤੇ, ਤੇ ਜਿਹੜੀ ਸਮੈਲ ਇੰਨੀ ਆਂਦੀ ਹੈ ਇੱਥੇ ਉਹ ਵੀ ਸਾਰੀ ਖਤਮ ਹੋ ਜਾਊਗੀ।
ਪਿੰਡਾਂ ਦੇ ਛੱਪੜ ਹੁਣ ਸਾਫ਼ ਹੋ ਸਕਦੇ ਆ। ਅੱਜ ਅਸੀਂ ਉਮੀਦ ਰੱਖੀਏ ਵੀ ਅੱਜ ਇੱਕ ਸ਼ੁਰੂਆਤ ਹੋਈ ਹੈ, ਜਿਹੜੇ ਪਿੰਡ ਸੋਹਣੇ ਹੋਣਗੇ, ਜਿਹੜੇ ਛੱਪੜ ਸਾਫ਼ ਹੋ ਜਾਣਗੇ।
ਤੇ ਹੋ ਸਕਦਾ ਆਉਣ ਵਾਲੇ ਟਾਈਮ 'ਚ ਸਾਡੇ ਪਿੰਡ ਨੂੰ ਕੋਈ ਇਨਕਮ ਹੈ ਨਹੀਂ ਹੈ, ਮੱਛੀ ਪਾਲਕ ਜਿਹੜੇ ਹੁੰਦੇ ਆ ਉਹਨਾਂ ਨੂੰ ਵੀ ਲੀਜ਼ 'ਤੇ ਅਸੀਂ ਦੇ ਸਕਦੇ ਹਾਂ ਤੇ ਉਹਦੇ ਨਾਲ ਸਾਡੇ ਪਿੰਡ ਨੂੰ ਇੱਕ ਇਨਕਮ ਆਉਣੀ ਸ਼ੁਰੂ ਹੋ ਜਾਏਗੀ।
ਹੋ ਸਕਦਾ ਪੰਚਾਇਤ ਇਹਨੂੰ ਘੁੰਮਣ ਵਾਸਤੇ ਕੋਈ ਪਾਰਕ ਪੂਰਕ ਵੀ ਨਾਲ ਬਣਾ ਦੇਣ, ਵਧੀਆ ਰਹੂਗਾ। ਪਰ ਪਾਣੀ ਦੀ ਸਫਾਈ ਮੇਨ ਆ, ਜੇ ਹੁੰਦਾ ਤਾਂ ਬਹੁਤ ਵਧੀਆ, ਬਹੁਤ ਵਧੀਆ, ਠੀਕ ਆ।
हमने इससे पहले भी 5 और पायलट प्रोजेक्ट जो हैं डिफरेंट विलेजेस में लगाए थे, तो उनके सक्सेस के बाद उनके 2 महीने वो चले, वो हमारे खुद के खर्चे पे थे। ये वाला हमारे ICICI से ने सपोर्ट करा हमें इसके लिए। तो इसके बाद हमारा यही था कि हम अब 4 और विलेजेस में हम इसको लगाने वाले हैं। मकसद यही है कि ये पानी जो है जो इतना यहाँ खड़ा रहता है, इससे बदबू भी आती है, इससे डिजीज़ेस भी बहुत सारे फैलते हैं, ये ना हो, इस पानी का कुछ यूज़ हो सके, खेतों में हमारे यूज़ हो सके।
ਤੇ ਇਹਨੂੰ ਅਸੀਂ ਬੇਸਿਕਲੀ ਆਕਸੀਜਨ ਪ੍ਰੋਵਾਈਡ ਕਰਨਾ ਹੈ ਤਾਂ ਕਿ ਉਹ ਜਿੰਨਾ ਵੀ ਸਮੈਲ ਕਰਨ ਵਾਲੇ ਨਿਊਟ੍ਰੀਐਂਟ ਇਹਦੇ ਵਿੱਚ ਡਿਵੈਲਪ ਹੋ ਰਹੇ ਹੈ ਉਹਨੂੰ ਅਸੀਂ ਬ੍ਰੇਕ ਡਾਊਨ ਕਰ ਸਕੀਏ। ਨੈਨੋ ਟੈਕਨੋਲੋਜੀ ਵਿੱਚ ਇਹ ਹੁੰਦਾ ਹੈ ਕਿ ਕੋਈ ਵੀ ਮਟੀਰੀਅਲ ਹੈ, ਜਦ ਉਹਦੇ ਅਸੀਂ ਮਤਲਬ ਹੁੰਦਾ ਹੈ ਉਹਨੇ ਮਾਈਕਰੋ ਸਕੇਲ ਤੇ ਜਾਂਦੇ ਹੈ, ਮਿਲੀ ਸਕੇਲ ਤੇ ਜਾਂਦੇ ਹੈ, ਉਹਦੀ ਇੱਕ ਪ੍ਰੋਪਰਟੀ ਹੁੰਦੀ ਹੈ। ਬਟ ਜਦ ਉਹਦੇ ਪਾਰਟੀਕਲਸ ਨੂੰ ਅਸੀਂ ਨੈਨੋ ਸਕੇਲ ਤੇ ਜਾਂਦੇ ਹਾਂ ਤੇ ਉਹਦੀ ਪ੍ਰੋਪਰਟੀ ਐਨਹਾਂਸ ਹੋ ਜਾਂਦੀ ਹੈ। ਯਹੀ ਨੈਨੋ ਟੈਕਨੋਲੋਜੀ ਦਾ ਸਿਧਾਂਤ ਹੈ।
ਤੇ ਟੈਕਨੋਲੋਜੀ ਜਿਹੜੀ ਹੈ, ਚਲੋ ਇਹ ਉਪਰਾਲਾ ਜੇ ਗਵਰਨਮੈਂਟ ਨੇ ਕੋਈ ਨਵਾਂ ਸਟਾਰਟ ਕਰਿਆ ਤਾਂ ਕਿਤੇ ਨਾ ਕਿਤੇ ਤਾਂ ਉਹਨੇ ਅਜਮਾਉਣਾ ਹੈ, ਤੇ ਉਸ ਐਜ਼ ਏ ਪਾਇਲਟ ਪ੍ਰੋਜੈਕਟ ਸਾਡੇ ਇੱਥੇ ਲਗਾਇਆ ਤੇ ਇਹ I think successful ਤਾਂ ਹੋਏਗੀ, because ਕੁਛ ਨਾ ਕੁਛ ਤਾਂ ਰਿਜ਼ਲਟਸ ਨਿਕਲਣਗੇ।
ਸਕਸੈਸ ਤੋਂ ਪਹਿਲਾਂ ਬਹੁਤ ਵਾਰੀ ਬੰਦੇ ਨੂੰ ਫੇਲ ਹੋਣਾ ਪੈਂਦਾ ਹੈ। ਕਿੰਨੀ ਵਾਰੀ ਫੇਲ ਹੋਏ ਹੋ ਤੇ ਕਿੰਨੀ ਦੇਰ ਦੇ ਲੱਗੇ ਹੋਏ ਹੋ?
ये हमें 2.5 साल हो गए हैं। धीरे धीरे कभी उसमें पंप में पानी नहीं चढ़ रहा है, कभी ये सारी दिक्कतें हमें धीरे धीरे ऑन फील्ड जाके कभी लगाना कैसे है मशीन को, ये सारी दिक्कतें हमने धीरे धीरे ठीक करी। अब हमें पता है कि ये जो मशीन है ये विद इन 1-1.5 मंथ हमारा सारा छप्पड़ जो है वो उससे पैरामीटर जो है वो नीचे ले आएगी कि हम इसको यूज़ करना शुरू कर सकें।
तो आप बताओ, आप कितने कॉन्फिडेंट हो इसके बारे में?
जी, मैं इस प्रोजेक्ट से जुड़ी हुई हूँ और मैंने ये पिछले 5 पायलट्स भी देखे हैं। तो अगर हम ऊपर हवा में ही बात कर रहे होते तो वो अलग बात है, बट हम रिजल्ट्स के साथ बात कर रहे हैं। हमने पिछले 5 पायलट्स में सारे पैरामीटर्स डाउन लेके आए हैं, एल्गी, ओडर, ये सारी प्रॉब्लम्स को सॉल्व किया है।
ਸੋ ਇਸ ਸਮੇਂ ਅਸੀਂ ਇੱਕ ਛੱਪੜ ਦੇ ਕੰਢੇ ਉੱਤੇ ਖੜੇ ਹਾਂ। ਇਹ ਛੱਪੜ ਉਹੀ ਛੱਪੜ ਹੈ ਜਿਹੜੇ ਕਿਸੇ ਸਮੇਂ ਸਾਡੀ ਵਿਰਾਸਤ ਵਿਰਸੇ ਦਾ ਹਿੱਸਾ ਰਹੇ ਆ, ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਰਹੇ ਆ, ਪਰ ਸਮੇਂ ਦੇ ਨਾਲ ਇਹ ਪਾਣੀ ਪਲੀਤ ਹੁੰਦਾ ਚਲਾ ਗਿਆ, ਜਿਹੜਾ ਕਿ ਵਰਤੋਂ ਦੇ ਵਿੱਚ ਨਹੀਂ ਰਿਹਾ। ਜਿਹੜੀਆਂ ਰੌਣਕਾਂ ਛੱਪੜਾਂ ਦੇ ਉੱਤੇ ਸੀ, ਉਹ ਖਤਮ ਹੋ ਗਈਆਂ। ਪਰ ਇੱਕ ਪ੍ਰੋਜੈਕਟ ਅਜਿਹਾ ਆਇਆ IIT, ICICI foundation ਦੋਨਾਂ ਦੇ ਸਹਿਯੋਗ ਦੇ ਨਾਲ, ਜਿਹੜਾ ਕਿ ਪਾਣੀ ਨੂੰ ਸਾਫ਼ ਕਰੇਗਾ। ਇਹ ਕਿਸ ਤਰ੍ਹਾਂ ਪ੍ਰੋਜੈਕਟ ਕੰਮ ਕਰੇਗਾ, ਇਸ ਪਿੰਡ ਵਿੱਚ ਕਿਉਂ ਆਇਆ, ਕਿੰਨੇ ਪਿੰਡਾਂ ਵਿੱਚ ਜਾਏਗਾ, ਪ੍ਰਸ਼ਾਸਨ ਇਹਦੇ ਲਈ ਕੀ ਯਤਨ ਕਰ ਰਿਹਾ, ਬਹੁਤ ਸਾਰੀਆਂ ਗੱਲਾਂ ਬਾਤਾਂ ਸਵਾਲ ਕਰਾਂਗੇ। ਸਾਡੇ ਨਾਲ ਸੀਐਮਐਫਓ ਸਾਹਿਬ, ਗੱਲਬਾਤ ਕਰਦੇ ਹਾਂ। ਸਰ, ਇਹ ਪ੍ਰੋਜੈਕਟ ਦੀ ਕੀ ਮਹੱਤਤਾ ਹੈ? ਜਿਸ ਤਰ੍ਹਾਂ ਮੈਂ ਦੱਸਿਆ ਕਿ ਛੱਪੜ ਬੜਾ ਅਹਿਮ ਰੋਲ ਨਿਭਾਉਂਦੇ ਸੀ ਪਿੰਡਾਂ ਦੀ ਜ਼ਿੰਦਗੀ ਦੇ ਵਿੱਚ, ਪਰ ਹੁਣ ਤਾਂ ਜੀ ਇੱਕ ਗੰਦੇ ਪਾਣੀ ਦਾ ਸੋਮਾ ਬਣ ਕੇ ਰਹਿ ਗਏ, ਜਿੱਥੇ ਕੋਈ ਲੰਘਣ ਲੱਗੇ ਵੀ ਨੱਕ ਢੱਕ ਕੇ ਲੰਘਦਾ ਹੈ। ਤੇ ਤੁਸੀਂ ਅੱਜ ਕੀ ਲੈ ਕੇ ਆਏ ਹੋ ਵੀ ਜਿਹੜਾ ਇਹ ਛੱਪੜ ਸਾਫ਼ ਹੋ ਜਾਏਗਾ ਹੁਣ?
ਇਹ ਜਿਹੜਾ ਪ੍ਰੋਜੈਕਟ ਸਟਾਰਟ ਕੀਤਾ ਹੈ, ਇਹ ICICI foundation ਤੇ IIT ਰੋਪੜ ਨੇ ਕੀਤਾ ਹੈ। ਬੇਸਿਕਲੀ ਜੈਸੇ ਤੁਸੀਂ ਜ਼ਿਕਰ ਕੀਤਾ ਹੈ ਕਿ ਛੱਪੜ ਸਾਡੀ ਜ਼ਿੰਦਗੀ ਦਾ ਬੜਾ ਅਹਿਮ ਅੰਗ ਸੀਗੇ ਤੇ ਪਿੰਡਾਂ ਦੀ ਉਹ ਸ਼ਾਨ ਵੀ ਸੀਗੇ ਤੇ ਉਹਦੀ ਇੰਨੀ ਯੂਟਿਲਿਟੀ ਵੀ ਸੀਗੀ। ਬਟ ਕੁਝ ਸਾਲਾਂ ਤੋਂ ਕਈ ਜਗ੍ਹਾ, ਕਈ ਕਈ ਥਾਂ ਤੇ ਅਸੀਂ ਇਹ ਵੇਖਿਆ ਹੈ ਕਿ ਉਹਦੀ ਸਫਾਈ ਨਹੀਂ ਹੋ ਪਾ ਰਹੀ ਪ੍ਰੋਪਰ ਤੇ ਉਹਦੇ ਵਿੱਚ ਕਾਫੀ ਸਾਰੇ ਮਾਈਕਰੋ ਆਰਗੈਨਿਜ਼ਮਸ ਤੇ ਗੰਦਗੀ ਪਨਪ ਰਹੀ ਹੈ। ਤਾਂ ਉਹਦੇ ਲਈ IIT ਰੋਪੜ ਤੇ ICICI foundation ਨੇ ਕਦਮ ਉਠਾਇਆ ਹੈ ਕਿ ਇੱਕ ਨੈਨੋ ਬਬਲ ਟੈਕਨੋਲੋਜੀ, ਜਿਹੜੀ ਇੱਕ ਨਵੀਂ ਟੈਕਨੋਲੋਜੀ ਵਿਕਸਿਤ ਕੀਤੀ ਹੈ IIT ਰੋਪੜ ਦੀ ਟੀਮ ਨੇ ਮਿਹਨਤ ਕਰਕੇ, ਉਹਨੂੰ ਅਸੀਂ ਟੈਸਟ ਕਰੇ ਕਿ ਕਿਵੇਂ ਉਹ ਸਾਰੇ ਛੱਪੜ ਨੂੰ ਸਾਫ਼ ਕਰ ਸਕਦਾ ਹੈ ਅਤਿਆਧੁਨਿਕ ਟੈਕਨੋਲੋਜੀ ਦੇ ਤਹਿਤ। ਇੰਨਾ ਵੱਡਾ ਇੰਸਟੀਚਿਊਟ ਸਾਡੇ ਰੋਪੜ ਜ਼ਿਲ੍ਹੇ 'ਚ ਹੈ ਤੇ ਉਹ ਇੱਕ ਆਪਣੀ ਟੈਕਨੋਲੋਜੀ ਨੂੰ ਕਿਵੇਂ ਪਹੁੰਚਾ ਸਕਦੇ ਹੈ ਸਾਡੇ ਪਿੰਡਾਂ ਦੀ ਮਦਦ ਦੇ ਲਈ। ਤਾਂ ਉਹਦਾ ਹੀ ਜੋ ਪਹਿਲਾ ਆਪਣਾ ਜਿਹੜੀ ਮਸ਼ੀਨਰੀ ਹੈ, ਉਹਦਾ ਫੰਕਸ਼ਨ ਸਟਾਰਟ ਕਰਨ ਦਾ ਅੱਜ ਪਹਿਲਾ ਦਿਨ ਸੀਗਾ ਤੇ ਇਹਦੇ ਤਹਿਤ ਅਸੀਂ ਪਲਾਨ ਕਰ ਰਹੇ ਹਾਂ ਕਿ ਇੱਕ ਮਹੀਨੇ ਦੇ ਅੰਦਰ ਇਹਨੂੰ ਪੂਰਾ ਸਾਫ਼ ਕਰਕੇ ਇਹਨੂੰ ਫਿਰ ਜਿਹੜਾ ਪਾਣੀ ਹੈਗਾ ਉਹਨੂੰ ਅਸੀਂ ਇਸਤੇਮਾਲ ਕਰ ਸਕਦੇ ਹਾਂ ਇਰੀਗੇਸ਼ਨ ਤੇ ਵੱਖਰੇ ਵੱਖਰੇ ਤੌਰ ਤੇ, ਤੇ ਜਿਹੜੀ ਸਮੈਲ ਇੰਨੀ ਆਂਦੀ ਹੈ ਇੱਥੇ, ਉਹ ਵੀ ਸਾਰੀ ਖਤਮ ਹੋ ਜਾਊਗੀ। ਤੇ ਪ੍ਰਸ਼ਾਸਨ ਵੱਲੋਂ ਪੂਰਾ ਸਪੋਰਟ ਇਹਨਾਂ ਦਾ ਕੀਤਾ ਜਾਊਗਾ, ਜਿਹੜੇ ਵੀ ਸਾਡੇ ਲੈਵਲ ਤੇ ਮਦਦ ਰਹੂਗੀ ICICI foundation ਨੂੰ ਤੇ IIT ਰੋਪੜ ਨੂੰ ਇਹਨੂੰ ਸਕਸੈਸਫੁਲੀ ਕਰਨ ਦੇ ਲਈ ਤੇ ਇਹਨੂੰ ਅੱਗੇ ਬੜਾਵਾ ਦੇਣ ਦੇ ਲਈ, ਉਹ ਅਸੀਂ ਕਰਾਂਗੇ।
ਇਸ ਟਰਾਇਲ ਫਿਲਹਾਲ ਮਸ਼ੀਨ ਜਿਹੜੀਆਂ ਆਈਆਂ, ਟਰਾਇਲ ਤੇ ਆਈਆਂ ਜਾਂ ਸਕਸੈਸਫੁਲ ਪ੍ਰੋਜੈਕਟ ਆ ਇਹ? ਮਤਲਬ ਹੋਰ ਕਿੰਨੇ ਪਿੰਡਾਂ ਨੂੰ ਇਹ ਮਿਲ ਸਕਦਾ ਹੈ? ਕਿਵੇਂ ਕੋਈ ਪਿੰਡ ਤੁਹਾਡੇ ਨਾਲ ਅਪਰੋਚ ਕਰ ਸਕਦਾ ਹੈ, ਜਿਹੜੇ ਪਿੰਡਾਂ ਦੇ ਵਿੱਚ ਹੋਰ ਵੀ ਛੱਪੜ ਸਾਰਿਆਂ ਦੇ ਵਿੱਚ ਹੀ ਹੁੰਦੇ ਜਿੱਦਾਂ?
ਵੈਸੇ ਤਾਂ ਇਹ ਟੈਸਟ ਕੀਤੀ ਗਈ ਹੈ IIT ਰੋਪੜ ਦੇ ਦੁਆਰਾ, ਆਪਣੇ ਲੈਵਲ ਤੇ ਕਾਫੀ ਕੀਤਾ ਗਿਆ, ਲੇਕਿਨ ਫੀਲਡ ਦੇ ਵਿੱਚ ਇਹ ਪਹਿਲਾ ਮਸ਼ੀਨਰੀ ਹੈਗੀ ਤੇ ਪੰਜ ਪਿੰਡਾਂ ਨੂੰ ਅਸੀਂ ਪਹਿਲੇ ਫੇਜ਼ ਤੇ ਅਸੀਂ ਟਰਾਈ ਕਰ ਰਹੇ ਹਾਂ ਕਿ ਇਹਨੂੰ ਟੈਸਟ ਵੀ ਕਰਨ ਤੇ ਇਹਦਾ ਮਤਲਬ ਰਿਜ਼ਲਟ ਵੀ ਅਸੀਂ ਵੇਖ, ਤਾਂ ਉਹਦੇ ਬਾਅਦ ਇਹਨੂੰ ਕਿਵੇਂ ਕਰਕੇ ਅੱਗੇ ਵਧਾ ਸਕਦੇ ਹਾਂ, ਕਿਉਂਕਿ ਕੋਈ ਵੀ ਨਵੀਂ ਟੈਕਨੋਲੋਜੀ ਉਹਨੂੰ ਇੱਕ ਵਾਰੀ ਟਾਈਮ ਲੱਗਦਾ ਹੈ ਸਟੇਬਲਾਈਜ਼ ਕਰਨ ਦੇ ਲਈ। ਇਹਦਾ ਡੇਟਾ ਪੂਰਾ ਇੱਕ ਮੋਬਾਈਲ ਐਪ ਤਿਆਰ ਕੀਤੀ ਹੈ, ਉਹ ਪੂਰਾ ਉਹਦੇ ਵਿੱਚ ਜਾਊਗਾ ਤੇ ਇਹਨੂੰ ਮੋਨੀਟਰ ਕਰਾਂਗੇ। ਇਹਦੇ ਵਿੱਚ ਕੋਈ ਸੁਧਾਰ ਕਰਨ ਦੀ ਲੋੜ ਹੈ, ਉਹ ਵੀ ਅਸੀਂ ਕਰਾਂਗੇ, ਹੈ ਨਾ? ਪ੍ਰਸ਼ਾਸਨ ਵੱਲੋਂ ਜਿਹੜਾ ਸਪੋਰਟ ਰਹੂਗਾ ਜਾਂ ਟੀਮ ਦੇ ਜਿਹੜੇ ਟੈਕਨੀਕਲ ਕੰਮ ਹੈ, ਉਹ ਆਪਣੇ ਲੈਵਲ ਤੇ ਕਰਾਂਗੇ। ਫਿਰ ਇਹਨੂੰ ਅਸੀਂ ਦੇਖਾਂਗੇ ਕਿ ਕਿਵੇਂ ਕਰਕੇ ਇਹਨੂੰ ਸਾਰੇ ਪਿੰਡਾਂ 'ਚ ਅਸੀਂ ਲਾਗੂ ਕਰ ਸਕਦੇ ਹਾਂ।
ਮਤਲਬ ਪਿੰਡਾਂ ਦੇ ਛੱਪੜ ਹੁਣ ਸਾਫ਼ ਹੋ ਸਕਦੇ ਆ। ਅੱਜ ਅਸੀਂ ਉਮੀਦ ਰੱਖੀਏ ਵੀ ਅੱਜ ਇੱਕ ਸ਼ੁਰੂਆਤ ਹੋਈ ਹੈ, ਜਿਹੜੇ ਪਿੰਡ ਸੋਹਣੇ ਹੋਣਗੇ, ਜਿਹੜੇ ਛੱਪੜ ਸਾਫ਼ ਹੋ ਜਾਣਗੇ ਜੀ।
ਜੀ ਬਿਲਕੁਲ, ਇਸੀ ਜਿਹੜੀ ਮੋਟੀਵੇਸ਼ਨ ਦੇ ਤਹਿਤ ਅਸੀਂ ਅੱਜ ਇੱਥੇ ਸਾਰੇ ਇਕੱਠੇ ਵੀ ਹੋਏ ਹਾਂ ਤੇ ਮੈਂ ਵਧਾਈ ਵੀ ਦੇਣਾ ਚਾਹੂੰਗਾ ਆਪਣੇ ਪਾਰਟਨਰਸ ਨੂੰ, ਮਤਲਬ IIT ਰੋਪੜ ਤੇ ICICI foundation ਨੂੰ, ਕਿ ਇੰਨਾ ਵਧੀਆ ਇੱਕ ਨਵਾਂ ਇੱਕ ਪ੍ਰਯਾਸ ਕੀਤਾ ਹੈ ਤੇ ਰੋਪੜ ਦੀ ਭੂਮੀ ਤੇ ਕੀਤਾ ਹੈ ਤੇ ਅਸੀਂ ਬਹੁਤ ਖੁਸ਼ ਵੀ ਹੈ ਤੇ ਬੜੀ ਉਤਸ਼ਾਹਿਤ ਵੀ ਹੈ ਕਿ ਇਹਨੂੰ ਸਾਰੇ ਮਤਲਬ ਥਾਂ ਤੇ ਇਹਨੂੰ ਰੈਪਲੀਕੇਟ ਕਰਾਂ ਤੇ ਆਪਣੇ ਪਿੰਡਾਂ ਦੀ ਰੌਣਕਾਂ ਨੂੰ ਫਿਰ ਤੋਂ ਮੁਕੰਮਲ ਕਰਾਂ।
ਸਰ, ਟੈਕਨੀਕਲੀ ਇਹਨੂੰ ਕਿੱਦਾਂ, ਇਹ ਕੰਮ ਕਿੱਦਾਂ ਕਰਦਾ ਹੈ ਜਾਂ ਇਹਦੇ ਬਾਰੇ ਕੋਈ ਦੱਸ ਸਕਦੇ ਤਾਂ ਤੁਸੀਂ ਦੱਸ ਦਿਓ ਜੀ।
ਜੀ, ਬੇਸਿਕਲੀ ਕੀ ਹੈ, ਇਹ ਨੈਨੋ ਟੈਕਨੋਲੋਜੀ ਦੇ ਵਿੱਚ ਹੀ ਬੇਸਡ ਹੈ। ਨੈਨੋ ਟੈਕਨੋਲੋਜੀ ਵਿੱਚ ਇਹ ਹੁੰਦਾ ਹੈ ਕਿ ਕੋਈ ਵੀ ਮਟੀਰੀਅਲ ਹੈ, ਜਦ ਉਹਦੇ ਅਸੀਂ ਮਤਲਬ ਹੁੰਦਾ ਹੈ ਉਹਨੇ ਮਾਈਕਰੋ ਸਕੇਲ ਤੇ ਜਾਂਦੇ ਹੈ, ਮਿਲੀ ਸਕੇਲ ਤੇ ਜਾਂਦੇ ਹੈ, ਉਹਦੀ ਇੱਕ ਪ੍ਰੋਪਰਟੀ ਹੁੰਦੀ ਹੈ। ਬਟ ਜਦ ਉਹਦੇ ਪਾਰਟੀਕਲਸ ਨੂੰ ਅਸੀਂ ਨੈਨੋ ਸਕੇਲ ਤੇ ਜਾਂਦੇ ਹੈ ਤੇ ਉਹਦੀ ਪ੍ਰੋਪਰਟੀ ਐਨਹਾਂਸ ਹੋ ਜਾਂਦੀ ਹੈ। ਯਹੀ ਨੈਨੋ ਟੈਕਨੋਲੋਜੀ ਦਾ ਸਿਧਾਂਤ ਹੈ ਤੇ ਇਹਨੂੰ ਅਸੀਂ ਬੇਸਿਕਲੀ ਆਕਸੀਜਨ ਪ੍ਰੋਵਾਈਡ ਕਰਨਾ ਹੈ ਤਾਂ ਕਿ ਉਹ ਜਿੰਨਾ ਵੀ ਸਮੈਲ ਕਰਨ ਵਾਲੇ ਨਿਊਟ੍ਰੀਐਂਟ ਇਹਦੇ ਵਿੱਚ ਡਿਵੈਲਪ ਹੋ ਰਹੇ ਹੈ, ਉਹਨੂੰ ਅਸੀਂ ਬ੍ਰੇਕ ਡਾਊਨ ਕਰ ਸਕੀਏ। ਤੇ ਉਹਦੇ ਲਈ ਜਦ ਅਸੀਂ ਆਕਸੀਜਨ ਨੂੰ ਨੈਨੋ ਸਕੇਲ ਤੇ ਪ੍ਰੋਵਾਈਡ ਕਰਾਂਗੇ, ਹਵਾ ਨੂੰ ਨੈਨੋ ਸਕੇਲ ਤੇ ਪ੍ਰੋਵਾਈਡ ਕਰਾਂਗੇ, ਤੇ ਇਹਨੂੰ ਉਹ ਬਹੁਤ ਸੌਖੀ ਢਾਲ ਤੇ ਬਹੁਤ ਜਲਦੀ ਇਹਨੂੰ ਪੂਰਾ ਬ੍ਰੇਕ ਡਾਊਨ ਕਰਕੇ ਸਾਫ਼ ਕਰ ਸਕਦਾ ਹੈ। ਤੇ ਇਹ ਬੇਸਿਕਲੀ ਨੈਨੋ ਜਿਹੜਾ ਟੈਕਨੋਲੋਜੀ ਦਾ ਸਿਧਾਂਤ ਹੈ, ਉਹਦੇ ਵਿੱਚ ਹੀ ਕੰਮ ਕਰਦਾ ਹੈ।
ਸਰ, ਜਿਹੜੀ ਹੁਣ ਇਹ ਮਸ਼ੀਨ ਆਈ ਹੈ ਜੀ ਤੇ ਜਾਂ ਉੱਪਰ ਸੋਲਰ ਸਿਸਟਮ ਲੱਗਿਆ, ਇਹ ਸਾਰੀ ਕਾਸਟ ਗਵਰਨਮੈਂਟ ਵੱਲੋਂ ਆ ਜਿਹੜਾ ਫ੍ਰੀ ਆਂਦਾ ਹੈ ਪਿੰਡਾਂ ਦੇ ਲਈ?
ਨਹੀਂ, ਇਹ ਮੈਂ ਦੱਸਦਾ ਕਿ ICICI foundation ਦਾ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ, ਜਿਹੜਾ CSR ਦਾ ਇੱਕ ਫੰਡ ਹੁੰਦਾ ਹੈ, ਉਹਦੇ ਤਹਿਤ ਇਹ IIT ਰੋਪੜ ਨੂੰ ਪ੍ਰੋਵਾਈਡ ਕੀਤਾ ਗਿਆ ਹੈ ਤੇ ਉਹਦੇ ਤਹਿਤ ਹੀ ਅਸੀਂ ਪਹਿਲੇ ਫੇਜ਼ ਨੂੰ ਇਸ ਨੂੰ ਕਰ ਰਹੇ ਹਾਂ। ਅਗਰ ਇਹਨੂੰ ਲੱਗਦਾ ਹੈ ਕਿ ਇਸ ਦਾ ਰਿਜ਼ਲਟ ਵਧੀਆ ਹੈ ਤੇ ਅਸੀਂ ਹੋਰ ਥਾਂ ਤੇ ਇਹਦੀ ਫੰਡਿੰਗ ਦਾ ਜਿਹੜਾ ਵੀ ਪ੍ਰਬੰਧ ਕਰਾਂਗੇ ਤੇ ਉਹ ਫਿਰ ਅਸੀਂ ਟਰਾਈ ਕਰਾਂਗੇ ਕਿ ਇਹਨੂੰ ਕਰਾ ਸਕੀਏ।
ਠੀਕ ਹੈ ਸਰ, ਬਹੁਤ ਸ਼ੁਕਰੀਆ ਜੀ। ਮੈਂ ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲ ਕਰਨੀ ਚਾਹਾਂਗਾ। ਕਿਵੇਂ ਦੇਖਦੇ ਹੋ ਜੀ, ਤੁਸੀਂ ਸਰਪੰਚ ਸਾਹਿਬ ਹੋ ਜੀ ਪਿੰਡ ਦੇ, ਜਦੋਂ ਟੈਕਨੋਲੋਜੀ ਤੁਹਾਡੇ ਕੋਲ ਆਈ ਹੈ ਤਾਂ ਤੁਹਾਡੇ ਛੱਪੜ ਦੀ ਹਾਲਾਤ ਕਿੱਦਾਂ ਦੇ ਸੀ ਤੇ ਤੁਹਾਨੂੰ ਕੀ ਇਸ ਟੈਕਨੋਲੋਜੀ ਤੋਂ ਬਾਅਦ ਲੱਗਦਾ ਵੀ ਇਹ ਵਧੀਆ ਹੋ ਸਕਦੀ, ਬਿਹਤਰ ਹੋ ਸਕਦੀ?
ਹਾਂਜੀ, ਇਹ ਮਸ਼ੀਨ ਲੱਗਣ ਤੋਂ ਬਾਅਦ ਸਾਡੀ ਜਿਹੜੀ ਇਹ ਪਾਣੀ ਹੈ, ਇਹ ਸਾਫ਼ ਹੋ ਜਾਏਗਾ ਤੇ ਜਿਹੜੀ ਬਦਬੂ ਆਉਂਦੀ ਹੈ, ਉਹ ਵੀ ਨਹੀਂ ਆਏਗਾ, ਕਿਉਂਕਿ ਸਾਡੇ ਨਾਲ ਹੀ ਬਿਲਕੁਲ ਸਕੂਲ ਹੈ ਜਿੱਥੇ ਬੱਚੇ ਪੜ੍ਹਦੇ ਹੈ ਤੇ ਬਿਮਾਰੀਆਂ ਦਾ ਵੀ ਖਤਰਾ ਹੁੰਦਾ ਹੈ। ਤੇ ਇਸ ਕਰਕੇ ਤਾਂ ਅਸੀਂ ਕਰਕੇ ਵੀ ਇਹ ਪ੍ਰੋਜੈਕਟ ਆਪਣੇ ਟੋਬੇ 'ਤੇ ਅਸੀਂ ਕਿਹਾ ਹੈ ਕਿ ਤੁਸੀਂ ਸਾਡੇ ਲਗਾਓ, ਤਾਂ ਕਿ ਅਸੀਂ ਵੀ ਦੇਖ ਸਕੀਏ ਕਿ ਜਿੰਨਾ ਵੀ ਹੁਣ ਗੰਦਗੀ ਦੇ ਉੱਤੇ ਜੰਮੀ ਹੋਈ ਹੈ, ਜੋ ਵੀ ਕਾਈ ਜੰਮੀ ਹੋਈ ਹੈ, ਉਹ ਸਾਫ਼ ਹੋ ਜਾਏਗੀ ਤੇ ਬਦਬੂ ਵੀ ਨਹੀਂ ਆਏਗੀ। ਤੇ ਬਾਕੀ ਜਦੋਂ ਪਾਣੀ ਸਾਫ਼ ਹੋ ਗਿਆ ਤੇ ਅਸੀਂ ਆਉਣ ਵਾਲੇ ਟਾਈਮ 'ਚ ਇਹ ਪਾਣੀ ਸਾਰਾ ਪਾਈਪ ਵਗੈਰਾ ਪਾ ਕੇ ਤਾਂ ਅਸੀਂ ਖੇਤਾਂ ਵੱਲ ਕੱਢਾਂਗੇ, ਜਿੱਦਾਂ ਵੀ ਹੈ। ਤੇ ਹੋ ਸਕਦਾ ਆਉਣ ਵਾਲੇ ਟਾਈਮ 'ਚ ਸਾਡੇ ਪਿੰਡ ਨੂੰ ਕੋਈ ਇਨਕਮ ਹੈ ਨਹੀਂ ਹੈ ਤੇ ਮੱਛੀ ਪਾਲਕ ਜਿਹੜੇ ਹੁੰਦੇ ਆ, ਉਹਨਾਂ ਨੂੰ ਵੀ ਲੀਜ਼ 'ਤੇ ਅਸੀਂ ਦੇ ਸਕਦੇ ਹਾਂ ਤੇ ਉਹਦੇ ਨਾਲ ਸਾਡੇ ਪਿੰਡ ਨੂੰ ਇੱਕ ਇਨਕਮ ਆਉਣੀ ਸ਼ੁਰੂ ਹੋ ਜਾਏਗੀ।
ਕਿੰਨੀ ਕੁ ਤੁਹਾਨੂੰ ਲੱਗਦਾ ਵੀ ਇਹ ਜ਼ਰੂਰੀ ਸੀ ਤੁਹਾਡੇ ਪਿੰਡ ਦੇ ਲਈ ਇਹ, ਜਾਂ ਇਹ ਹਾਲਾਤ ਜੋ ਛੱਪੜ ਦੇ ਬਣੇ ਹੋਏ ਆ, ਕਿੰਨਾ ਕੁ ਇੰਪੋਰਟੈਂਟ ਸੀ ਜਿਹੜਾ ਇਹ ਮਸ਼ੀਨ ਅੱਜ ਲੱਗੀ ਆ, ਅੱਜ ਕੀ ਵਧੀਆ ਹੋ ਸਕਦਾ, ਪਿੰਡ ਦੀ ਬਿਹਤਰੀ ਹੋ ਸਕਦੀ?
ਅਸੀਂ ਘੱਟੋ ਘੱਟ ਯਾਨੀ 20 25 ਸਾਲ ਤੋਂ ਨਾ ਇਸ ਪ੍ਰੋਬਲਮ ਨਾਲ ਜੂਝ ਰਹੇ ਸੀਗੇ। ਅਸੀਂ ਬਹੁਤ ਕੋਸ਼ਿਸ਼ ਕਰੀ ਹੈ, ਪਿਛਲੀਆਂ ਗੌਰਮੈਂਟਾਂ ਵਿੱਚ ਵੀ ਕੋਸ਼ਿਸ਼ ਕਰੀ ਹੈ, ਇਸ ਗੌਰਮੈਂਟ ਦੇ ਵਿੱਚ ਵੀ ਕੋਸ਼ਿਸ਼ ਕਰਕੇ ਸਾਨੂੰ ਇਹ ਹੈ ਕਿ ਸਾਡੀ ਕੋਸ਼ਿਸ਼ ਜਿਹੜੀ ਕਰੀ ਹੈ ਅਸੀਂ, ਉਹਦਾ ਸਾਨੂੰ ਕੁਛ ਨਾ ਕੁਛ ਰਿਜ਼ਲਟ ਮਿਲਿਆ ਹੈ ਜੀ। ਸਾਡੇ ਇਸ ਪਿੰਡ ਦੇ ਵਿੱਚ ਇਹ ਪ੍ਰੋਜੈਕਟ ਲੱਗਿਆ ਔਰ ਬਹੁਤ ਅੱਛਾ ਪ੍ਰੋਜੈਕਟ ਹੈ, ਜਿਸ ਦੇ ਨਾਲ ਕਿ ਸਾਡਾ ਟੋਬੇ ਦਾ ਪਾਣੀ ਵੀ ਸਾਫ਼ ਹੋਏਗਾ। ਇਸ ਦੇ ਨਾਲ ਸਾਡੇ ਜਿਹੜੇ ਅਸੀਂ ਕੋਈ ਤਾਂ ਮੱਛੀ ਪਾਲਣ ਵਗੈਰਾ ਦਾ ਵੀ ਕਰ ਸਕਦੇ ਹਾਂ। ਅਗਰ ਜਿਹੜਾ ਜਿਹੜਾ ਬਾਕੀ ਦਾ ਜਿਹੜਾ ਸਾਡਾ ਓਵਰਫਲੋ ਪਾਣੀ ਹੋਏਗਾ, ਇਹਦੇ ਨਾਲ ਅਸੀਂ ਖੇਤੀਬਾੜੀ ਦੇ ਵਾਸਤੇ ਯੂਜ਼ ਕਰ ਸਕਦੇ ਹਾਂ। ਅਤੇ ਯਾਨੀ ਕਿ ਅੱਛਾ ਪ੍ਰੋਜੈਕਟ ਹੈ ਔਰ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹ ਬਣਾਇਆ।
ਬਹੁਤ ਸ਼ੁਕਰੀਆ। ਸੋ ਬਿਲਕੁਲ ਸਰ, ਕਿਵੇਂ ਦੇਖਦੇ ਹੋ ਜੀ ਇਹ ਪ੍ਰੋਜੈਕਟ ਤੁਹਾਡੇ ਜਿਹੜਾ ਇੱਥੇ ਹੈਗਾ ਲੱਗਿਆ ਹੈ ਨੈਨੋ ਬਬਲ ਟੈਕਨੋਲੋਜੀ ਤੇ ਜਿਸ ਤਰ੍ਹਾਂ ਇਹ ਕੰਮ ਕਰ ਰਿਹਾ ਹੈ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ? ਮਤਲਬ ਵੀ ਕਾਫੀ ਗੰਦਗੀ ਸੀ ਛੱਪੜ ਦੇ ਵਿੱਚ, ਜੇ ਸਾਫ਼ ਹੋ ਜਾਂਦਾ ਤਾਂ ਪਿੰਡ ਲਈ ਕਿੰਨਾ ਵਧੀਆ ਹੋ ਸਕਦਾ?
ਬਹੁਤ ਵਧੀਆ ਪਾਣੀ ਮਤਲਬ ਆਪਾਂ ਖੇਤਾਂ ਨੂੰ ਵੀ ਦੇਵਾਂਗੇ। ਇੱਕ ਹੁਣ ਪਤਾ ਲੱਗੂਗਾ ਹਾਲ ਤਾਂ ਇਹਨੂੰ 2 ਦਿਨ ਹੋ ਗਏ ਚੱਲਦੇ ਨੂੰ, ਹੁਣ 10-12 ਦਿਨ ਬਾਅਦ ਇਹ ਸੈਂਪਲ ਭਰਨਗੇ, ਕਿਆ ਕਰਦੇ ਆ, ਕਿੱਦਾਂ ਦਾ ਉਹ ਆ, ਮਤਲਬ ਮੁਸਕ ਮਾਸਕ ਮਾਰਨੀ ਬੰਦ ਹੋ ਜੂਗੀ। ਹੋ ਸਕਦਾ ਪੰਚਾਇਤ ਇਹਨੂੰ ਘੁੰਮਣ ਵਾਸਤੇ ਕੋਈ ਪਾਰਕ ਪੂਰਕ ਵੀ ਨਾਲ ਬਣਾ ਦੇਣ, ਵਧੀਆ ਰਹੂਗਾ। ਪਰ ਪਾਣੀ ਦੀ ਸਫਾਈ ਮੇਨ ਆ, ਜੇ ਹੁੰਦਾ ਤਾਂ ਬਹੁਤ ਵਧੀਆ, ਬਹੁਤ ਵਧੀਆ, ਠੀਕ ਆ।
ਤੇ ਤੁਹਾਨੂੰ ਜਦੋਂ ਇਹ ਤੁਹਾਡੇ ਨਾਲ ਸੰਪਰਕ ਹੁੰਦਾ ਜੀ ਤਾਂ ਕਿਹੜੀਆਂ ਗੱਲਾਂ ਬਾਤਾਂ ਤੋਂ ਕਿਹੜੀ ਗੱਲ ਡਿਮਾਂਡ ਰੱਖੀ ਜਾਂਦੀ ਵੀ ਸਾਨੂੰ ਕਿਹੜੀ ਚੀਜ਼ਾਂ ਦੀ ਲੋੜ ਹੈ ਇੱਥੇ? ਉਹ ਹਰ ਪਿੰਡ ਇਹ ਉਪਰਾਲਾ ਕਰ ਸਕਦਾ? ਤੁਹਾਨੂੰ ਲੱਗਦਾ ਵੀ ਜਿੱਦਾਂ ਤੁਹਾਡੇ ਪਿੰਡ ਇਹ ਲੱਗ ਗਿਆ, ਕਿੰਨੀ ਕੁ ਤੁਹਾਨੂੰ ਸਪੋਰਟ ਜਾਂ ਤੁਹਾਨੂੰ ਸਹਿਯੋਗ ਦੇਣਾ ਪਿਆ ਜੀ?
ਸਹਿਯੋਗ ਐਕਚੁਅਲੀ ਇਹ ਸਾਡੇ ਕੋਲ ਖੁਦ ਆਏ ਸੀ ਵੀ ਅਸੀਂ ਗਵਰਨਮੈਂਟ ਵੱਲੋਂ ਸਾਨੂੰ ਕੁਝ ਮਸ਼ੀਨਸ ਮਤਲਬ ਕਿ ਪ੍ਰੋਵਾਈਡ ਕਰ ਸਕਦੇ ਹਾਂ ਅਸੀਂ, ਤੇ ਕੁਝ ਪਿੰਡ 'ਚ ਉਹਨਾਂ ਨੇ ਫਾਈਨਲਾਈਜ਼ ਕਰੇ, ਜਿਹਦੇ 'ਚ ਖੈਰਾਬਾਦ ਦਾ ਉਹਨਾਂ ਨੇ ਮਤਲਬ ਕਿ ਉਹ ਕਿਹਾ ਕਿ ਅਸੀਂ ਉੱਥੇ ਪਹਿਲਾਂ ਸਟਾਰਟ ਕਰਨਾ ਚਾਹੁੰਦੇ ਹਾਂ ਐਜ਼ ਏ ਪਾਇਲਟ ਪ੍ਰੋਜੈਕਟ।
Then ਉਹਨਾਂ ਨੇ ਸਾਡੇ ਤੋਂ ਕੁਝ ਡਿਮਾਂਡਸ ਰੱਖੀਆਂ ਵੀ ਸਾਨੂੰ ਇੱਕ ਲੇਡ ਡਾਊਨ ਆ ਫਾਊਂਡੇਸ਼ਨ ਬਣਾ ਕੇ ਦੇ ਦਿਓ, then ਇੱਕ ਆਹ ਜੰਗਲਾ ਬਣਾ ਦਿਓ। ਤੇ ਇਹ ਚੀਜ਼ਾਂ ਸਾਰੀਆਂ ਮਤਲਬ ਕਿ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਇਆ ਕਿ ਅਸੀਂ ਚਾਹੁੰਦੇ ਸੀ ਵੀ ਜਿਹੜਾ ਸਾਡਾ ਛੱਪੜ ਹੈ ਤੇ ਕਾਫੀ ਵੱਡਾ ਹੈ ਤੇ ਇਹਦੇ ਨਾਲ ਬਿਮਾਰੀਆਂ ਦਾ ਵੀ ਮਤਲਬ ਕਿ ਖਤਰਾ ਹੈ। Then ਇਹਨੂੰ ਜੇ ਸਫਾਈ ਹੋ ਜਾਏਗੀ ਪਾਣੀ ਦੀ ਤਾਂ ਇਹ ਕਿਤੇ ਯੂਜ਼ ਵੀ ਹੋ ਸਕਦਾ, then fishery ਲਈ ਵੀ ਇਹਨੂੰ ਅਸੀਂ ਯੂਜ਼ ਕਰ ਸਕਦੇ ਹਾਂ। ਤੇ ਟੈਕਨੋਲੋਜੀ ਜਿਹੜੀ ਹੈ, ਚਲੋ ਇਹ ਉਪਰਾਲਾ ਜੇ ਗਵਰਨਮੈਂਟ ਨੇ ਕੋਈ ਨਵਾਂ ਸਟਾਰਟ ਕਰਿਆ ਤਾਂ ਕਿਤੇ ਨਾ ਕਿਤੇ ਤਾਂ ਉਹਨੇ ਅਜਮਾਉਣਾ ਹੈ, ਤੇ ਉਸ ਐਜ਼ ਏ ਪਾਇਲਟ ਪ੍ਰੋਜੈਕਟ ਸਾਡੇ ਇੱਥੇ ਲਗਾਇਆ ਤੇ ਇਹ I think successful ਤਾਂ ਹੋਏਗੀ, because ਕੁਛ ਨਾ ਕੁਛ ਤਾਂ ਰਿਜ਼ਲਟਸ ਨਿਕਲਣਗੇ। ਹਾਂਜੀ।
Something is better than nothing. ਹਾਂਜੀ, ਬਿਲਕੁਲ। ਸੋ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਇਹ ਸਟੂਡੈਂਟਸ ਹੈ ਜਿਨ੍ਹਾਂ ਵੱਲੋਂ ਇਹ ਟੈਕਨੋਲੋਜੀ ਜਿਹੜੀ ਇਨਵੈਂਟ ਕੀਤੀ ਗਈ ਹੈ। ਸੋ ਸਰ, ਤੁਸੀਂ ਕਿਉਂ ਸੋਚਿਆ ਪਹਿਲਾਂ ਤਾਂ ਇਹ ਪ੍ਰੋਜੈਕਟ, ਸੋਚ ਵਿੱਚ ਕਿੱਥੋਂ ਆਉਂਦਾ ਤੁਹਾਡੀ ਦੇ ਵਿੱਚ ਵੀ ਕਿ ਇਦਾਂ ਦਾ ਪ੍ਰੋਜੈਕਟ ਅਸੀਂ ਬਣਾਉਣਾ ਹੈ ਜਿਹੜਾ ਪਿੰਡਾਂ ਦੇ ਛੱਪੜਾਂ ਦੇ ਪਾਣੀ ਨੂੰ ਸਾਫ਼?
क्या? तो ये हमारे IIT रोपड़ में डॉक्टर नीलकंठ जो है, उनका काम रिसर्च इस चीज़ पे थी, नैनो बबल टेक्नोलॉजी पे। उसके बाद रिसर्च के बाद जब सर को लगा कि इसके बहुत सारे एप्लीकेशन हो सकते हैं, तो हमने नैनोकृति शुरू करा था। बेसिकली इन सारे फ़ायदों को हमारे पिंडों में पहुंचाने के लिए, टोबों को साफ़ करने के लिए, ये जितने भी इसके और एग्रीकल्चर में भी बहुत सारे इसके उपाय हैं, तो ये हमने पहुंचाने के लिए नैनोकृति शुरू करी थी। अब धीरे धीरे हमारी कोशिश यही है कि हम लोग जितने सारे विलेज, हमने इससे पहले भी 5 और पायलट प्रोजेक्ट जो हैं डिफरेंट विलेजेस में लगाए थे, तो उनके सक्सेस के बाद उनके 2 महीने वो चले, वो हमारे खुद के खर्चे पे थे। ये वाला हमारे ICICI से ने सपोर्ट करा हमें इसके लिए। तो इसके बाद हमारा यही था कि हम अब 4 और विलेजेस में हम इसको लगाने वाले हैं। मकसद यही है कि ये पानी जो है, जो इतना यहाँ खड़ा रहता है, इससे बदबू भी आती है, इससे डिजीज़ेस भी बहुत सारे फैलते हैं, ये ना हो, इस पानी का कुछ यूज़ हो सके, खेतों में हमारे यूज़ हो सके। पानी की वैसे भी काफ़ी वो रहती है, पानी बचाना चाहिए हमें, तो इसीलिए ये हमारा प्रोजेक्ट था कि हम धीरे धीरे इसका फ़ायदा पहुँचाएँ सब हद।
ਸਕਸੈਸ ਤੋਂ ਪਹਿਲਾਂ ਬਹੁਤ ਵਾਰੀ ਬੰਦੇ ਨੂੰ ਫੇਲ ਹੋਣਾ ਪੈਂਦਾ ਹੈ। ਕਿੰਨੀ ਵਾਰੀ ਫੇਲ ਹੋਏ ਹੋ ਤੇ ਕਿੰਨੀ ਦੇਰ ਦੇ ਲੱਗੇ ਹੋਏ ਹੋ?
बिल्कुल, ये हमें 2.5 साल हो गए हैं। हमारी जो सबसे पहली मशीन थी वो बिल्कुल खुली एकदम, उसमें बहुत बिल्कुल बहुत सारी दिक्कतें थी। धीरे धीरे कभी उसमें पंप में पानी नहीं चढ़ रहा है, कभी ये सारी दिक्कतें हमें धीरे धीरे ऑन फील्ड जाके कभी लगाना कैसे है मशीन को, ये सारी दिक्कतें हमने धीरे धीरे ठीक करी। फिर कभी चलते चलते अगर मशीन बंद हो गई तो फिर वापस कौन चालू करेगा, फिर ऑपरेटर की दिक्कत, ये सारी दिक्कतें फेस करने के बाद अब हमने इसमें IoT integrate करा है। बेसिकली अब मशीन को हम फ़ोन से कंट्रोल कर सकते हैं, तो वो ऑपरेटर की दिक्कत ख़त्म हो गई। प्राइमिंग के लिए भी उसमें सेंसर है कि अगर प्राइमिंग नहीं हो रखी मशीन में, पानी नहीं चढ़ रखा पाइप में, वो भी हमें पता लग जाएगा उसमें, तो हमें बंदे को हर बार चेक नहीं करना पड़ेगा वो चीज़ें। ये सारी दिक्कतें धीरे धीरे 2.5 साल के अंदर अंदर हमने ठीक करके अब ये मशीन आपके सामने है जी।
ਤੁਸੀਂ ਜਿੱਥੇ ਮਸ਼ੀਨ ਲਾਈ, ਬਹੁਤ ਵੱਡਾ ਇਹ ਛੱਪੜ ਆ, ਇਹਦਾ ਏਰੀਆ ਬਹੁਤ ਹੈ, ਇਹਦੀ ਡੈਪਥ ਬਹੁਤ ਹੈ।
हाँ जी, हाँ जी,
ਤੇ ਜਦੋਂ ਇਸ ਅਸੀਂ ਛੱਪੜ ਵੱਲ ਦੇਖਦੇ ਹਾਂ ਤਾਂ ਲੱਗਦਾ ਨਹੀਂ ਵੀ ਇਹ ਛੋਟੀ ਜਿਹੀ ਮਸ਼ੀਨ ਕੀ ਕਰ ਪਾਊਗੀ। ਕਈ ਵਾਰੀ ਇਦਾਂ ਦੇ ਡਾਊਟਸ ਹੁੰਦੇ ਆ ਮਨ ਦੇ ਵਿੱਚ ਵੀ ਇੰਨਾ ਛੋਟਾ ਜਿਹਾ ਇੱਕ ਪਾਈਪ ਸੁੱਟਿਆ ਅੰਦਰ, ਕੀ ਕਰੇਗਾ, ਇਹ ਛੱਪੜ ਸਾਫ਼ ਨਹੀਂ ਹੋ ਸਕਦਾ।
हाँ जी।
ਨੈਗੇਟਿਵਿਟੀਜ਼ ਬਹੁਤ ਆਉਂਦੀਆਂ, ਨੈਗੇਟਿਵ ਥਾਟ ਆਉਂਦੇ ਆ। ਤਾਂ ਤੁਸੀਂ ਕਿੰਨੇ ਕੁ ਪੋਜ਼ਿਟਿਵ ਹੋ, ਕਿੰਨੇ ਕੁ ਕੌਨਫੀਡੈਂਟ ਹੋ ਜਦੋਂ ਤੁਹਾਡੇ ਸਾਹਮਣੇ ਇੰਨਾ ਗੰਦਾ ਤੇ ਐਡਾ ਵੱਡਾ ਛੱਪੜ ਹੋਵੇ?
जी, हमारी इससे पहले जो इंस्टॉलेशन थी उसमें हमें भी ये डाउट थे कि मशीन का साइज़ कितनी बड़ी मशीन लगानी हमें पड़ेगी कि हम साफ़ कर सकें। तो जो पिछले 5 जो थे उनका मकसद ही ये था कि हम डिटरमाइन कर पाएँ ये चीज़ें। अब हमें पता है कि ये जो मशीन है ये विद इन 1-1.5 मंथ हमारा सारा छप्पड़ जो है वो उससे पैरामीटर जो है वो नीचे ले आएगी कि हम इसको यूज़ करना शुरू कर सकें। अभी इसमें क्या है, नैनो बबल जो होते हैं उनकी खासियत ये है कि आप बबल देखते हो पानी में वो ऊपर उठ के निकल जाता है, नैनो बबल उठता नहीं है, वो पानी में ही रहता है। तो ये इसके कारण धीरे धीरे ओवर टाइम वो पानी में उसकी जो पदार्थ वो बढ़ता जाता है, उसकी कितनी कंसंट्रेशन है वो बढ़ती जाती है, उसके कारण धीरे धीरे महीने भर में पानी साफ़ होता है। तो ये इसका, इसलिए हमें ज़्यादा बड़ी मशीन नहीं चाहिए उसके लिए, बबल बनाने के लिए जितनी मशीन, जितना पानी है उसके हिसाब से हम मशीन लगा देते हैं। तो ये छोटी मशीन भी जो छोटे बबल बनाती है वो पानी में बहुत देर तक रहते हैं, इसलिए ये काम कर जाता है।
सियासत के लोग वादे करते हैं, जो सियासतदान होते हैं तो वो कभी ऐसे इनॉग्रेशन करने आते हैं तो बहुत कुछ बोल कर जाते हैं, लेकिन इन्होंने कहा कि एक महीने में ये पूरा साफ हो जाएगा। तो आपको इस पे यकीन है? मतलब बहुत सारे सियासतदान बोलते हैं कि साफ हो जाएगा, चाहे मुझे इसमें नहला देना, ऐसे कर देना, ऐसे वादे होते हैं, ठीक है ना? तो आप बताओ, आप कितने कॉन्फिडेंट हो इसके बारे में?
जी, मैं इस प्रोजेक्ट से जुड़ी हुई हूँ और मैंने ये पिछले 5 पायलट्स भी देखे हैं। तो अगर हम ऊपर हवा में ही बात कर रहे होते तो वो अलग बात है, बट हम रिजल्ट्स के साथ बात कर रहे हैं। हमने पिछले 5 पायलट्स में सारे पैरामीटर्स डाउन लेके आए हैं, एल्गी, ओडर, ये सारी प्रॉब्लम्स को सॉल्व किया है। तो जो कॉन्फिडेंस है कि कैसे कर पा रहे हैं हम, वो पिछले 5 प्रोजेक्ट से आया है। 5 ये तो पायलट हमने पंजाब में किए थे, और भी हम इंडिया में और भी पायलट्स चल रहे हैं, हमारी मशीन कहीं और एप्लीकेशंस में भी काम कर रही है। तो ये जो कॉन्फिडेंस है वो ये सारी इन चीज़ों से ही आया है। हम अपनी सारी रिसर्च, ये जो पॉइंट का पैरामीटर्स सारे IIT की लैब से टेस्ट कराते हैं। तो ये IIT का ब्रांड नेम और IIT का ट्रस्ट, IIT की लैब्स और हमारी टेक्नोलॉजी और ये रिजल्ट्स, तो ये सारा कॉम्बिनेशन मिलके हमें ये कॉन्फिडेंस दे रहा है।
ਬਿਲਕੁਲ। ਸੋ ਨਵੀਂ ਜਿਹੜੀ ਪੀੜ੍ਹੀ ਹੈ ਉਹਨਾਂ ਦੇ ਵੱਲੋਂ ਜੋ ਇਨਵੈਂਟ ਕੀਤਾ ਜਾ ਰਿਹਾ, ਇੱਕ ਤਾਂ ਉਹਦੇ ਨਾਲ IIT ਦਾ ਭਰੋਸਾ ਤੇ ਦੂਸਰਾ ਪਿੰਡਾਂ ਦੀ ਜਿਹੜੀ ਖੂਬਸੂਰਤੀ ਆ ਉਹਨੂੰ ਬਰਕਰਾਰ ਰੱਖਣਾ। ਉਹ ਛੱਪੜ ਜਿਹੜੇ ਛੱਪੜ ਲੰਮੇ ਸਮੇਂ ਤੋਂ ਪੰਜਾਬੀ ਜਨਜੀਵਨ ਦਾ ਹਿੱਸਾ ਰਹੇ ਆ, ਪੰਜਾਬ ਦੇ ਪਿੰਡਾਂ ਦਾ ਇੱਕ ਅਹਿਮ ਅੰਗ ਰਹੇ ਆ, ਇਸ ਦੇ ਵਿੱਚ ਹੀ ਲੋਕ ਆ ਕੇ ਆਪਣੇ ਪਸ਼ੂ ਵੀ ਨਲਾ ਦਿੰਦੇ ਸੀ ਤੇ ਆਪ ਵੀ ਵਿੱਚ ਹੀ ਤਾਰੀਆਂ ਛੱਪੜਾਂ ਦੇ ਲਾਇਆ ਕਰਦੇ ਸੀ। ਇਹ ਅਸੀਂ ਗੱਲਾਂ ਆਪਣੇ ਬਜ਼ੁਰਗਾਂ ਤੋਂ ਸੁਣੀਆਂ, ਪਰ ਸਮੇਂ ਦੇ ਨਾਲ ਨਾਲ ਇਹ ਛੱਪੜਾਂ ਦਾ ਜਿਹੜਾ ਰੂਪ ਹੈ ਉਹ ਵਿਗੜਿਆ ਜ਼ਰੂਰ ਹੈ, ਪਰ ਇਹਨਾਂ ਨੂੰ ਸੁਧਾਰਨ ਦੇ ਲਈ ਸੋ ਇਹ ਮਸ਼ੀਨ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਇਹ ਲਾਈ ਗਈ ਆ। ਇੱਕ ਜਿਹੜੀ ਪਾਈਪ ਹੈਗੀ ਆ ਹੇਠਾਂ ਵਿੱਚੋਂ ਪਾਣੀ ਖਿੱਚਣ ਲਈ ਜਾਂ ਇੱਕ ਉਹਦੇ ਵਿੱਚ ਛੱਡਣ ਲਈ ਅਜਿਹਾ ਇੱਕ ਪ੍ਰੋਜੈਕਟ ਬਣਾਇਆ ਗਿਆ, ਨੈਨੋ ਬਬਲ ਟੈਕਨੋਲੋਜੀ ਜਿਹੜੀ ਹੈਗੀ ਆ, ਉਹਦੇ ਨਾਲ ਇਹ ਕੰਮ ਕਰਦੀ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਇਹ ਛੱਪੜ ਫਿਲਹਾਲ ਬਹੁਤ ਗੰਦਾ ਹੈ, ਪਰ ਇੱਕ ਮਹੀਨੇ ਬਾਅਦ ਇਸ ਦਾ ਰੂਪ ਕਿਹੋ ਜਿਹਾ ਹੋਵੇਗਾ, ਵਿਦਿਆਰਥੀਆਂ ਦਾ ਜੋ ਇਹ ਦਾਅਵਾ ਹੈ ਕਿ ਇਹਨੂੰ ਬਿਲਕੁਲ ਅਸੀਂ ਉਦੋਂ ਤੱਕ ਸਾਫ਼ ਕਰਾਂਗੇ ਨੈਨੋ ਬਬਲ ਟੈਕਨੋਲੋਜੀ ਦੇ ਨਾਲ, ਸੋ ਉਹ ਕਿਹੋ ਜਿਹਾ ਰੂਪ ਆਏਗਾ ਜਾਂ ਪੰਜਾਬ ਦੇ ਪਿੰਡਾਂ ਦੇ ਲਈ, ਪੰਜਾਬ ਦੇ ਜੀਵਨ ਦੇ ਲਈ ਕਿੰਨੀ ਕੁ ਇਹ ਚੰਗੀ ਤਕਨੀਕ ਸਾਬਤ ਹੋਏਗੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.